ਤੇ ਰਾਹ ਸੁੰਨਾ ਸੀ, ਇਹਦਾ ਵੇਖ ਲਿਆ ਤੇ ਇੰਨਾ ਵੀ ਸੁੰਨਾ ਉਹ ਹੁਣ ਵੇਖਿਆ। ਤੇ ਉਹ ਮੇਰੇ ਨਾਲ ਸਾਹਮਣੇ ਟਰੈਕਟਰ ਚੱਲਦਾ ਪਿਆ ਤੇ ਇਹਦੀ ਆਵਾਜ਼ ਜਮਾਂ ਹੀ ਨਹੀਂ ਆਉਂਦੀ ਪਈ, ਤੇ ਇੱਕ ਉਧਰ ਚੱਲਦਾ ਪਿਆ ਜੇ ਦੇਖਦਾ ਹੋਵੇ। ਦੋ ਟਰੈਕਟਰ ਚੱਲੀ ਜਾਂਦੇ ਆ ਤੇ ਇਹਨਾਂ ਦੀ ਆਵਾਜ਼ ਬਿਲਕੁਲ ਨਹੀਂ ਸੁਣਦੀ ਪਈ ਵਾ। ਤੀਜਾ ਟਰੈਕਟਰ ਉਹ ਪਿੱਛੇ ਚੱਲਦਾ, ਉਹਦੇ ਗੀਤ ਚੱਲਦੇ, ਗੀਤ ਦੇ ਬੋਲ ਹੀ ਪਈ ਜਾਂਦੇ ਆ ਕੰਨਾਂ 'ਚ। ਭੁੱਖ ਜੀ ਉਤਰ ਆਈ, ਬਿਸਕੁਟਾਂ ਦੀ ਡੱਬੀ ਜਿਹੀ ਆਪਣੇ ਕੋਲ ਪਈ ਸੀ ਤੇ ਇਹਦੇ ਲਪੇਟੇ ਲਪੇਟੀ ਜਾਂਦੇ ਆ। ਤੇ ਸ਼ਾਨਦਾਰ ਰੋਡ, ਸ਼ਾਨਦਾਰ ਨਜ਼ਾਰਾ। ਹਾਂ, ਤੇ ਆ ਛਬੀਲ ਲਾਈ ਹੋਈ ਹੈ ਇੱਥੇ ਜਵਾਕਾਂ ਨੇ। ਮੈਂ ਇਸ ਸਮੇਂ ਖੜਾ ਪੰਜ ਕਲਿਆਣਾ ਦੇ ਕਲਿਆਣ ਮਲਕਾ ਦੀ ਪਿੰਡ ਜੂਹ ਤੇ। ਤੇ ਅੱਜ ਦਾ ਸਫ਼ਰ ਆਪਣਾ ਬਹੁਤ ਵਧੀਆ ਨਿਬੜਿਆ, ਵਧੀਆ ਰਿਹਾ, ਮੌਸਮ ਠੀਕ ਰਿਹਾ, ਸੋਹਣਾ ਦਿਨ ਤੇ ਸੋਹਣੀ ਵਾਟ ਵਧੀਆ ਨਿਬੜ ਗਈ। ਤੇ ਅੱਜ ਦਾ ਸਫ਼ਰ ਫਿਲਹਾਲ ਇੰਨਾ ਕੀ, ਹੁਣ ਉੱਥੇ ਰਵਾਂਗੇ, ਰਿਸ਼ਤੇਦਾਰੀ ਆ ਆਪਣੀ। ਤੇ ਕੱਲ੍ਹ ਨੂੰ ਸਫ਼ਰ ਦੁਬਾਰੇ ਸ਼ੁਰੂ ਕਰਦੇ ਹਾਂ, ਜਿੱਥੋਂ ਤੁਰੇ ਸੀ ਉੱਥੇ ਹੀ ਸਫ਼ਰ ਆਪਣਾ ਖਤਮ ਹੋਵੇਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਜਾਂ ਨਾ ਵੀ ਲੱਗੇ ਤਾਂ ਟਿੱਪਣੀਆਂ, ਕਮੈਂਟਸ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਦੇ ਕਰੋ ਤੇ ਉਹ ਘੰਟੀ ਵਾਲਾ ਬਟਨ ਜ਼ਰੂਰ ਦੱਬ ਦੇਣਾ। ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।